ਏ ਜੀ ਮੇਰਾ ਨਾਮ ਹੈ ਕੈਪਟਨ ਕ੍ਰਿਸ਼ਨ ਸਿੰਘ ਮੈਂ ਸੇਕਰਮੈਂਟ 362 ਰਟਾਇਰਡ ਕੈਪਟਨ ਆ 28 ਸਾਲ ਉਸ ਨੌਕਰੀ ਕੀਤੀ ਹੈ ਉਦੋਂ ਬਾਅਦ ਬਿੜ ਦੀ ਚੁਆਇਸ ਸੀਗੇ ਮੈਂ ਇੱਕ ਜੁਨੀਅਰ ਜਵਾਨ ਕਰਾਂ ਇੱਥੇ ਨਹੀਂ ਕਰ ਸਕਿਆ ਉਹ ਕੈਨੇਡਾ ਚਲ ਗਿਆ ਸੀਗਾ ਉਦੋਂ ਬਾਅਦ ਉੱਥੇ ਉਹਨੂੰ ਸ਼ੌਅ ਜਾ ਕੇ ਮੈਂ ਇੱਕ ਜੁਨੀਅਰ ਜਵਾਨ ਕਰਨੀ ਹੈ ਤੇ ਉਹ ਮਤਲਬ ਜਨਵਰੀ ਚ ਪਹਿਲਾ ਇੰਟਰਵਿਊ ਸੀਗੀ ਉਦੋਂ ਬਾਅਦ ਟੈਸਟ ਦਿੱਤਾ ਸੀਗਾ ਇਸ ਚੈਲਰ ਵਿੱਚ ਟ੍ਰੈਨਿੰਗ ਸੀ ਤੇ ਪਰਸੋਂ ਉਹਦੀ ਪਾਸਕਲ ਪੀਰੀਅਡ ਹੋਈ। ਕਹਿੰਦੇ ਸਟਰਗਲ ਬੜਾ ਕੀਤਾ ਪਾਜੀ ਨੇ ਲਾਈਫ ਜੀ। ਬਹੁਤ ਜਿਹਾ ਸਟਰਗਲ ਕੀਤਾ। ਹੂੰ। ਸਟਰਗਲ ਕਰਕੇ ਇਸ ਨੂੰ ਕਾਬੂ ਪਾਇਆ। ਹਾਂ ਜੀ ਨਹੀਂ। ਕੀ ਵੀ ਸ਼ੁਰੂਆਤ ਬਚਪਨ ਕੇ ਜਿਹੜਾ ਦਿੱਤੇ ਉਹਦਾ ਕੀ ਸ਼ੌਕ ਸੀ ਬਚਪਨ ਮੇਂ। ਇਹ ਸੀਗਾ ਕਹਿੰਦਾ ਕਿ ਮੈਂ ਇਹ ਜੁਆਇਨ ਕਰਨੇ ਆ ਆਪਣੇ 에ਅਰ ਫੋਰਸ ਨੂੰ ਮੈਂ ਪਾਇਲਟ ਬੰਣਾ। ਤੇ ਉਹਦੇ ਆ ਸਿਸਟਮ ਬਾਹਰ ਚ ਲੱਗੀਆਂ ਤੇ ਇੱਥੇ ਨਹੀਂ ਉਹ ਜੀ ਲੱਗਾ। ਤੋ ਬਾਹਰ ਚ ਲੱਗਿਆ। ਕੈਨੇਡਾ ਪੁਲੀਸੇ ਜਾਏਗੀ ਹਾਂ ਕੈਨੇਡਾ ਪਲੀ ਜਾਵਾਂਗੇ ਤੁਹਾਨੂੰ ਜਦੋਂ ਪਹਿਲੀ ਵਾਰੀ ਪਤਾ ਲੱਗਾ ਕਿਵੇਂ ਦਾ ਮਹਿਸੂਸ ਹੈ ਕੀ ਹੋਲਸ ਕਰਦਾ ਬਹੁਤ ਅਛਾ ਲਗਾ ਕਿਉਂ ਸਾਡੇ ਦਾਦਾ ਸ਼ੁਰੂ ਤੋਂ ਸਾਡੇ ਇਹੀ ਕਰਦੀ ਸ਼ੁਰੂ ਹੋਇਆ ਸੀ ਦਾਦਾ ਜੀ ਸ਼ਹੀਦ ਹੋ ਜਲਣੇ ਵਕਤ ਜੀ ਬੁੱਢਾ ਸਿੰਘ ਜੀ ਤੇ ਉੱਥੋਂ ਸਰ ਅੰਮ੍ਰ ਬਟਾਪਾ ਸੁਭਦਰ ਪੈਨਸ਼ਨ ਆ ਤਿੰਨੇ ਪਰਿਵਾਰਿਕ ਚੱਲ ਜਾ ਰਹੇ ਹਾਂ ਹਾਂ ਜੀ ਹਨ ਬਚਪਨ ਵਿੱਚ ਬਚਪਨ ਤੋਂ ਹੀ ਸ਼ੌਂਕ ਸੀ ਮੈਂ ਤਾਂ ਕਰਦੇ ਰਹੇ ਉਹਨੂੰ ਗਾਈਡ ਜਾਂ ਪੁੱਛਦਾ ਰਿਹਾ ਤੁਹਾਨੂੰ ਕਿ ਕਿਵੇਂ ਮੈਨੂੰ ਇਹ ਹੀ ਸੀਗਾ ਕਿ ਮੈਂ ਜਾਣ ਕਰਨੀ ਹਾਂ ਮੈਂ ਦੇਖ ਕੇ ਜੁਨੀਫਾਰਮ ਪਾ ਲਈ ਹਾਂ ਫੋਨ ਇਹ ਮਦਰ ਉਹਦੇ ਹਾਂ ਬੱਚੇ ਦੇ ਐਕਸਪਾਇਰ ਹੋ ਗਿਆ ਹਾਂ ਨਹੀਂ ਹਾਂ ਨਹੀਂ ਹਾਂ ਦੇਖ ਕਿਵੇਂ ਦਾ ਨੂੰ ਮਹਿਸੂਸ ਹੋਇਆ ਫੋਨ ਦੇ ਉਹਦੀ ਗੱਲਬਾਤ ਕੀਤੀ ਜਦੋਂ ਉਹਨੂੰ ਲੱਗਿਆ ਕਿ ਮੈਂ ਆਪ ਇਹ ਸੁਪਨਾ ਪੂਰਾ ਕੀਤਾ ਕੀ ਕੀ ਗੱਲਬਾਤ ਹੋਈ ਠੀਕ ਹੈ ਬਸ ਇਹ ਕਿੰਨਾ ਅੱਜ ਜਿਉਂਦੀ ਹੁੰਦੀ

ਸਾਡੇ ਵਿੱਚ ਕੀ ਕੀਤੀ ਕੀ ਪਲੈਨਿੰਗ ਅੱਗੇ ਬੱਚੇ ਤੁਹਾਡੇ ਦੀ ਕੀ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਅੱਗੇ ਬਧੇ ਕੋਹ ਪੋਸਟ ਹਾਂਜੀ ਤਰੱਕੀ ਕਰੇ ਹਾਂ ਤਰੱਕੀ ਕਰਾਂ ਮਾਨਸ ਉਸ ਹੁੰਦਾ ਭਾਈ ਜਦੋਂ ਲੋਕੀ ਵਧਾਈਆਂ ਦਿੰਦੇ ਆ ਤੇ ਆਗੇ ਤੇ ਮਾਨਸ ਸਿਨਲ ਚੜਾ ਹੁੰਦਾ ਨਾ ਹਾਂਜੀ ਹਾਂਜੀ ਤੁਹਾਨੂੰ ਤੁਹਾਡਾ ਮਾਨ ਹੋਇਆ ਨੇ ਹਾਂਜੀ ਹਾਂਜੀ ਕਿ ਮੇਰੇ ਬਹੁਤ ਨਾ ਲਿੰਕ ਨੇ ਆਰਮੀ ਅਫਸਰ ਨਾਲ ਜੀ ਜੀ ਕੱਲ ਦੇ ਵੜੇ ਫੋਨ ਆਏ ਜਰਨਲ ਕਰਨੇ ਸਾਰੇ ਲੱਗਿਆ ਜੀ